ਇਹ ਸਸਰਾਲੀ ਕਲੋਨੀ ਦੇ ਨਾਲ ਡਾਇੰਗ ਹੈ। ਇੱਥੋਂ ਹੀ ਡੀਸੀ ਲੰਘੇ ਨੇ, ਇੱਥੋਂ ਹੀ ਕਮਿਸ਼ਨਰ ਲੰਘੇ ਨੇ, ਇੱਥੋਂ ਹੀ ਐਸਡੀਐਮ ਲੰਘੇ ਨੇ, ਇੱਥੋਂ ਹੀ ਜਿਹੜੇ ਹੋਰ ਵੀ ਵੱਡੇ ਛੋਟੇ ਅਧਿਕਾਰੀ ਲੰਘੇ ਨੇ। ਪਰ ਹਾਲਾਤ ਦੇਖ ਸਕਦੇ ਹੋ, ਸਸਰਾਲੀ ਕਲੋਨੀ ਦੇ ਵਿੱਚ ਤਾਂ ਨਿਕਲਦਾ ਧੂਆਂ ਤੁਸੀਂ ਦੇਖ ਸਕਦੇ ਹੋ ਕਿ ਡੀਸੀ ਦੇ ਹੁਕਮਾਂ ਨੂੰ ਇਹ ਲੋਕ ਟੱਚ ਕਰਕੇ ਜਾਣਦੇ ਆ ਤੇ ਸ਼ਰੇਆਮ ਜਿਹੜੀ ਡਾਇੰਗ ਆ ਇਹ ਚਲਾਈ ਜਾ ਰਹੀ ਆ। ਨਗਰ ਨਿਗਮ ਦੇ ਕਮਿਸ਼ਨਰ ਵੀ ਲੰਘੇ, ਇੱਥੋਂ ਹੋਰ ਉੱਚ ਅਧਿਕਾਰੀ ਵੀ ਲੰਘੇ, ਪਰ ਕਿਸੇ ਦੀ ਵੀ ਨਜ਼ਰ ਇਸ ਡਾਇੰਗ ਤੇ ਨਹੀਂ ਪਈ। ਹਾਲਾਤ ਤੁਸੀਂ ਦੇਖ ਸਕਦੇ ਹੋ, ਡੀਸੀ ਵੱਲੋਂ ਸਖਤ ਹੁਕਮ ਨੇ, ਪਰ ਡਾਇੰਗ ਆ ਜਿਹੜੀ ਸ਼ਰੇਆਮ ਚੱਲ ਰਹੀ ਆ। ਡੀਸੀ ਕੇ ਹੁਕਮ ਹੈ ਡਾਇੰਗ ਨਹੀਂ ਚਲਾਨੀ ਹੈ, ਆਪ ਡਾਇੰਗ ਚਲਾ ਰਹੇ ਹੋ?
आज के बाद नहीं चले। हमें जैसे यहाँ कोई मालिक ने कोई सूचना दी नहीं, तो हमें क्या मालूम, हम तो लेबर आदमी हैं।
ਡੀਸੀ ਸਾਹਿਬ ਦੇ ਹੁਕਮ ਹੈ ਕਿ ਕੋਈ ਵੀ ਡਾਇੰਗ ਨਹੀਂ ਚੱਲ ਸਕਦੀ। ਇੱਥੇ ਹੜ੍ਹ ਦੀ ਮੁਸੀਬਤ ਆਈ ਹੈ, ਸਤਲੁਜ ਦਰਿਆ ਟੁੱਟਣ ਵਾਲਾ ਹੈ।
ਦੋ ਤਿੰਨ ਦਿਨਾਂ ਤੋਂ ਬੰਦ ਹੈ ਉਹ ਡਾਇੰਗ ਤਾਂ, ਦੋ ਤਿੰਨ ਦਿਨਾਂ ਤੋਂ ਬੰਦ ਹੈ।
ਡੈਂਗ ਸਰ, ਅੱਜ ਹੁਣ ਅਸੀਂ ਕਵਰੇਜ ਕੀਤੀ ਹੈ, ਧੂੰਆਂ ਨਿਕਲ ਰਿਹਾ ਸੀ, ਬੰਦ ਤਾਂ ਨਿਕਲਦਾ ਗਰਮ ਪਾਣੀ। ਲੁਧਿਆਣਾ ਦੇ ਸਤਲੁਜ ਦਰਿਆ ਤੇ ਸਸਰਾਲੀ ਕਲੋਨੀ ਬੂਥਗੜ੍ਹ ਦੇ ਵਿੱਚ ਜਿਹੜੇ ਹੜ੍ਹ ਦੇ ਹਾਲਾਤ ਬਣੇ ਹੋਏ ਨੇ, ਸੁਚੇਤ ਕੀਤਾ ਗਿਆ ਸੀਗਾ ਪ੍ਰਸ਼ਾਸਨ ਨੇ ਆਮ ਲੋਕਾਂ ਨੂੰ ਤੇ ਡੈਂਗਾਂ ਨੂੰ ਵੀ ਡੀਸੀ ਨੇ ਹੁਕਮ ਦਿੱਤਾ ਸੀ ਕੋਈ ਵੀ ਡੈਂਗ ਨਹੀਂ ਚੱਲੂ। ਇੱਧਰ ਕੈਮਰਾਮੈਨ ਨੂੰ ਦਿਖਾ ਦੂੰ, ਦਿਖਾ ਦੇਵੇ, ਇਹ ਸਸਰਾਲੀ ਕਲੋਨੀ ਦੇ ਨਾਲ ਡੈਂਗ ਹੈ। ਇੱਥੋਂ ਹੀ ਡੀਸੀ ਲੰਘੇ ਨੇ, ਇੱਥੋਂ ਹੀ ਕਮਿਸ਼ਨਰ ਲੰਘੇ ਨੇ, ਇੱਥੋਂ ਹੀ ਐਸਡੀਐਮ ਲੰਘੇ ਨੇ, ਇੱਥੋਂ ਹੀ ਜਿਹੜੇ ਹੋਰ ਵੀ ਵੱਡੇ ਛੋਟੇ ਅਧਿਕਾਰੀ ਲੰਘੇ ਨੇ। ਪਰ ਹਾਲਾਤ ਦੇਖ ਸਕਦੇ ਹੋ, ਸਸਰਾਲੀ ਕਲੋਨੀ ਦੇ ਵਿੱਚ ਤਾਂ ਨਿਕਲਦਾ ਧੂੰਆਂ ਤੁਸੀਂ ਦੇਖ ਸਕਦੇ ਹੋ ਕਿ ਡੀਸੀ ਦੇ ਹੁਕਮਾਂ ਨੂੰ ਇਹ ਲੋਕ ਟੱਚ ਕਰਕੇ ਜਾਣਦੇ ਆ ਤੇ ਸ਼ਰੇਆਮ ਜਿਹੜੀ ਡਾਇੰਗ ਆ ਇਹ ਚਲਾਈ ਜਾ ਰਹੀ ਹੈ। ਹੈਰਾਨੀ ਦੀ ਗੱਲ ਹੈ, ਇੱਥੋਂ ਡੀਸੀ ਵੀ ਲੰਘੇ, ਇੱਥੋਂ ਨਗਰ ਨਿਗਮ ਦੇ ਕਮਿਸ਼ਨਰ ਵੀ ਲੰਘੇ, ਇੱਥੋਂ ਹੋਰ ਉੱਚ ਅਧਿਕਾਰੀ ਵੀ ਲੰਘੇ, ਪਰ ਕਿਸੇ ਦੀ ਵੀ ਨਜ਼ਰ ਇਸ ਡਾਇੰਗ ਤੇ ਨਹੀਂ ਪਈ। ਹਾਲਾਤ ਤੁਸੀਂ ਦੇਖ ਸਕਦੇ ਹੋ, ਡੀਸੀ ਵੱਲੋਂ ਸਖਤ ਹੁਕਮ ਨੇ, ਪਰ ਡਾਇੰਗ ਆ ਜਿਹੜੀ ਸ਼ਰੇਆਮ ਚੱਲ ਰਹੀ ਆ। ਡਾਇੰਗ ਦੇ ਅੰਦਰ ਆ ਤੇ ਕੁਝ ਮੁਲਾਜ਼ਮ ਵੀ ਨੇ। क्या नाम है भाई साहब आपका?
मेरा नाम ओम प्रकाश गुप्ता।
ओम जी गुप्ता जी, डीसी के हुक्म है डाइंग नहीं चलानी है, आप डाइंग चला रहे हो?
आज के बाद नहीं चले। हमें जैसे यहाँ कोई मालिक ने कोई सूचना दी नहीं, तो हमें क्या मालूम, हम तो लेबर आदमी हैं।
आ, क्या क्या, क्या नाम पर है डाइंग है?
ये डाइंग है बी के बी।
कहाँ पर है ये?
ये, ये माधोपुरी।
आ, नहीं, हर रोज चलती है, आज चलती थी, कल?
रोज़ नहीं चलती, बिजली की थोड़ा माल फंसा था वही निकाले हैं।
ਤੁਸੀਂ ਹਾਲਾਤ ਦੇਖ ਸਕਦੇ ਹੋ ਡੈਂਗ ਦੇ, ਇੱਧਰ ਵੀ ਦੇਖ ਸਕਦੇ ਹੋ ਅੰਦਰਲੇ ਪਾਸੇ ਹੁਣੇ ਡੈਂਗ ਚੱਲਦੀ ਸੀ। ਸਿਟੀ ਵਾਲਿਆਂ ਨੂੰ ਕਿਸੇ ਦਾ ਡਰ ਹੀ ਨਹੀਂ ਆ। ਡੀਸੀ ਸਾਹਿਬ ਦੇ ਹੁਕਮ ਨੇ ਵੀ ਕੋਈ ਵੀ ਡੈਂਗ ਆ ਜਿਹੜੀ ਜਦ ਤੱਕ ਉਹਨਾਂ ਦੇ ਅਗਲੇ ਹੁਕਮ ਨਹੀਂ ਆਉਂਦੇ ਚਲਾਈ ਨਾ ਜਾਵੇ। ਇਹ ਦੇਖ ਸਕਦੇ ਹੋ ਹਾਲਾਤ ਤੁਸੀਂ, ਹਲੇ ਹੁਣੇ ਡੈਂਗ ਆ ਚੱਲ ਰਹੀ ਸੀਗੀ, ਦੇਖ ਸਕਦੇ ਹੋ ਕਿ ਤਾਜ਼ਾ ਪਾਣੀ ਆ ਜਿਹੜਾ ਗਰਮ ਪਾਣੀ ਚੱਲ ਰਿਹਾ। ਸਤਲੁਜ ਦਰਿਆ ਦੇ ਉੱਤੇ ਪ੍ਰਸ਼ਾਸਨ ਵੱਲੋਂ ਹਾਈ ਅਲਰਟ ਕੀਤਾ ਗਿਆ ਹੋਇਆ ਕਿਉਂਕਿ ਕਦੇ ਵੀ ਬੰਨ ਟੁੱਟ ਸਕਦਾ ਹੈ, ਕਦੇ ਵੀ ਮੁਸੀਬਤ ਆ ਸਕਦੀ ਹੈ। ਸਾਰਾ ਪ੍ਰਸ਼ਾਸਨ ਉਹਦੀ ਜਾਂਚ ਦੇ ਵਿੱਚ ਲੱਗਿਆ, ਸੁਪਰਵਿਜ਼ਨ ਦੇ ਵਿੱਚ ਲੱਗਿਆ। ਇੱਥੇ ਲੀਡਰ ਆਏ ਨੇ, ਮੰਤਰੀ ਆਏ ਨੇ, ਪਰ ਕਿਸੇ ਦੀ ਵੀ ਨਜ਼ਰ ਇਸ ਡੈਂਗ ਤੇ ਨਹੀਂ ਪਈ।
बिजली वाला तो में
है, कह दो बंद है, हो गया है।
वो कैमरा पानी वो भा, भाप निकल रहा है ना पानी का, तब कैमरा
लाइट का बंद कर दो, कोई बात नहीं, कह दो कह दो वो काम नहीं चल रहा था।
मैंने बोला हूँ
हाँ तो बस बंद कर दो, कह दो लाइट ही नहीं है, कह दो मेंटेनेंस का काम हो रहा था,
आपसे बात करना।
वो बंद कर दो, मोबाइल बंद कर दो।
मेंटेनेंस का कह दो काम हो रहा था।
ठीक।
ਇਹ ਤੁਹਾਡੀ ਇੱਕ ਸਸਰਾਲੀ ਕਲੋਨੀ ਦੇ ਕੋਲ ਡਾਇੰਗ ਹੈ।
ਅੱਛਾ ਜੀ।
ਇਹ ਤਾਂ ਡੀਸੀ ਸਾਹਿਬ ਦੇ ਹੁਕਮ ਹੈ ਕਿ ਕੋਈ ਵੀ ਡਾਇੰਗ ਨਹੀਂ ਚੱਲ ਸਕਦੀ ਇੱਥੇ, ਹੜ੍ਹ ਦੀ ਮੁਸੀਬਤ ਆਈ ਹੈ, ਸਤਲੁਜ ਦਰਿਆ ਟੁੱਟਣ ਵਾਲਾ ਹੈ।
ਦੋ ਤਿੰਨ ਦਿਨਾਂ ਤੋਂ ਬੰਦ ਹੈ ਉਹ ਡਾਇੰਗ ਤਾਂ, ਦੋ ਤਿੰਨ ਦਿਨਾਂ ਤੋਂ ਬੰਦ ਹੈ।
ਡੈਂਗ ਸਰ, ਅੱਜ ਹੁਣ ਅਸੀਂ ਕਵਰੇਜ ਕੀਤੀ ਹੈ, ਧੂੰਆਂ ਨਿਕਲ ਰਿਹਾ ਸੀ, ਬੰਦ ਤਾਂ ਨਿਕਲਦਾ, ਗਰਮ ਪਾਣੀ ਨਿਕਲ ਰਿਹਾ।
ਉਹ ਮੇਨਟੇਨ ਮੇਨਟੇਨੈਂਸ ਚੱਲ ਰਹੀ ਸੀ, ਮੇਨਟੇਨੈਂਸ ਚਲਵਾ ਕਰਵਾ ਰਹੇ ਸੀ, ਦੋ ਤਿੰਨ ਦਿਨਾਂ ਤੋਂ ਡਾਇੰਗ ਬੰਦ ਹੈ।
ਅੱਛਾ, ਮੇਨਟੇਨੈਂਸ ਜਦੋਂ ਚੱਲਦੀ ਹੈ ਜੀ ਉਦੋਂ ਵੀ ਗਰਮ ਪਾਣੀ ਨਿਕਲਦਾ ਹੁੰਦਾ?
ਹਾਂਜੀ, ਲਾਈਟ ਹੀ ਨਹੀਂ ਹੈਗੀ। ਤੁਸੀਂ ਦੋ ਕੱਲ ਤੋਂ ਲਾਈਟ ਨਹੀਂ ਹੈਗੀ ਤੇ ਡਾਇੰਗ ਕਿੱਦਾਂ ਚੱਲੂਗੀ? ਤੁਸੀਂ ਬਿਜਲੀ ਘਰ ਤੋਂ ਪਤਾ ਤਾਂ ਕਰੋ ਕਿ ਲਾਈਟ ਬੰਦ ਹੈਗੀ ਹੈ।
ਅੱਛਾ
ਲਾਈਟ ਨਹੀਂ ਹੈਗੀ ਤਾਂ ਡਾਇੰਗ ਕਿੱਦਾਂ ਚੱਲੂਗੀ? ਬਿਨਾਂ ਲਾਈਟ ਤੋਂ ਡਾਇੰਗ ਚਲਾਵਾਂਗੇ?
ਅੱਛਾ ਜਨ ਜੀ,
ਡਾਇੰਗ ਫੈਕਟਰੀ ਸਾਰੀ ਬੰਦ ਪਈ ਹੈ।
ਹਾਂ ਜਨ ਜੀ, ਜਿਹੜਾ ਗਰਮ ਪਾਣੀ, ਇਹ ਜਿਹੜਾ ਗਰਮ ਪਾਣੀ ਨਿਕਲ ਰਿਹਾ,
ਡਾਇੰਗ ਤੇ ਫੈਕਟਰੀ ਸਾਰੀ। ਅੱਛਾ ਇਹ ਦੱਸੋ, ਬਿਨਾਂ ਬਿਜਲੀ ਬਿਨਾਂ ਬਿਜਲੀ ਤੋਂ ਡਾਇੰਗ ਚੱਲ ਸਕਦੀ?
ਨਹੀਂ ਜਿਹੜਾ ਗਰਮ ਪਾਣੀ ਨਿਕਲ ਰਿਹਾ ਤੁਹਾਡੀ ਚਿਮਨੀ ਤੋਂ ਧੂੰਆਂ ਨਿਕਲ ਰਿਹਾ, ਸਾਡੇ ਕੋਲ ਸਾਰੇ ਸ਼ਾਟ ਨੇ।
ਹੈ, ਮੇਰੀ ਗੱਲ ਸੁਣੋ, ਪਰਸੋਂ ਤੋਂ ਪਤਾ ਕੀ ਗੱਲ ਹੈ, ਆਪਣੀ ਮੇਨਟੇਨੈਂਸ ਚੱਲਦੀ ਪਈ ਹੈ, ਭੱਠੀ 'ਚ ਪ੍ਰੋਬਲਮ ਸੀਗੀ, ਉਹ ਕਟਾ ਰਹੇ ਸੀ
ਮੈਂ ਮੈਂ ਜਨਾਬ ਮੈਂ ਮੈਂ ਤੁਹਾਡੀ ਸਾਰੀ ਗੱਲ ਮੰਨ ਲਈ ਭਾਈ ਬਿਜਲੀ ਨਹੀਂ ਹੈਗੀ। ਮੈਂ ਇਹ ਜਾਣਨਾ ਚਾਹੁੰਦਾ ਕਿ ਬਿਨਾਂ ਬਿਜਲੀ ਤੋਂ ਗਰਮ ਪਾਣੀ ਨਿਕਲ ਸਕਦਾ, ਚਿਮਨੀ ਤੋਂ ਧੂੰਆਂ ਨਿਕਲ ਸਕਦਾ?
ਉਹਨੂੰ। ਹਾਂ, ਮੇਨਟੇਨੈਂਸ ਵੀ ਹੁਣ ਕੋਈ ਪ੍ਰੋਬਲਮ ਸੀਗੀ। ਮੈਂ ਕਿਹਾ ਤਿੰਨ ਚਾਰ ਦਿਨ ਕੰਮ ਬੰਦ ਹੈਗਾ ਤੇ ਮੇਨਟੇਨੈਂਸ ਦਾ ਕੰਮ ਕਰ ਲਓ, ਤਾਂ ਕਿ ਭੱਠੀ ਪੁੱਠੀ ਸੈੱਟ ਤਾਂ ਕਰ ਲਓ, ਤਿੰਨ ਚਾਰ ਦਿਨ ਕੰਮ ਚੱਲਣਾ ਨਹੀਂ ਹੈਗਾ। ਬੰਦੇ ਵੀ ਨਹੀਂ ਹੈਗੇ, ਤੁਸੀਂ ਤੁਸੀਂ ਅੰਦਰ ਫੈਕਟਰੀ 'ਚ ਦੇਖੋ, ਬੰਦੇ ਵੀ ਨਹੀਂ ਹੈਗੇ।
ਚਲੋ ਕੋਈ ਠੀਕ। ਉਹ ਜਨਾਬ ਅੰਦਰ ਖੜੇ, ਤੁਹਾਡੇ ਅੰਦਰ ਹੀ ਖੜੇ ਆ, ਤੁਹਾਡਾ ਪਾਣੀ ਵੀ ਦੇਖ ਰਹੇ ਆ, ਤੁਹਾਡੀ ਲੇਬਰ ਵੀ ਦੇਖ ਰਹੇ ਆ।
ਦੋ ਚਾਰ ਜਿਹੜੇ ਮੇਰੀ ਗੱਲ ਸੁਣੋ, ਜਿਹੜੇ ਦੋ ਚਾਰ ਬੰਦੇ ਉੱਪਰ ਰਹਿੰਦੇ ਨੇ, ਮੇਨਟੇਨੈਂਸ ਚੱਲ ਰਿਹਾ, ਕੋਈ ਕੰਮ ਨਹੀਂ, ਕੋਈ ਡਰਾਈਵਰੀ ਦਾ ਕੋਈ ਉਹਦਾ ਨਹੀਂ। ਪਾਣੀ ਦਾ ਸੁਣ ਕੇ ਅਸੀਂ, ਮੇਰੀ ਗੱਲ ਸੁਣੋ, ਅੰਦਰ ਉਹ ਜਿਹੜਾ ਮਾਲ ਦੀ ਡਿਸਪੈਚਿੰਗ ਕਰਾ ਰਹੇ ਆ ਕਿ ਉੱਥੋਂ ਕੱਪੜਾ ਹਟਵਾ ਰਹੇ ਆ ਵੀ ਉੱਥੋਂ ਕੱਪੜਾ ਤੁਹਾਡਾ ਜੋ ਵੀ ਹੈ ਉਠਵਾ ਰਹੇ ਆ, ਉੱਥੋਂ ਤੋਂ ਖਾਲੀ ਕਰਵਾ ਰਹੇ ਆ ਅਸੀਂ।
ਕਿੰਨੇ ਆ? ਹੂੰ ਹੂੰ ਚਲੋ ਜਿਹੜੇ ਬੰਦੇ ਨੇ ਤੁਹਾਨੂੰ ਫੋਨ ਕੀਤਾ ਸੀ ਉਹਨੂੰ ਪੁੱਛ ਲਿਓ ਵੀ ਕਿੰਨੇ ਬੰਦੇ ਆ ਤੁਹਾਡੇ ਇੱਥੇ, ਸ਼ਾਇਦ ਤੁਹਾਨੂੰ ਜਾਣਕਾਰੀ ਨਹੀਂ ਦਿੰਦੇ ਅਸਲ ਇਹ।
ਮੇਰੇ ਕੋਲ ਉੱਥੇ ਗਿਣਤੀ ਦੇ ਚਾਰ ਪੰਜ ਬੰਦੇ ਰਹਿੰਦੇ ਨੇ, ਉਹਨਾਂ ਨੂੰ ਮੈਂ ਖਾਲੀ ਕਰਾ ਰਿਹਾ। ਜਿਹੜਾ ਡਾਈਂਗ ਚਲਵਾਉਂਦੇ ਆ ਮਾਸਟਰ ਜੀ, ਉਹ ਅੱਜ ਕੰਮ ਤੇ ਵੀ ਨਹੀਂ ਹੈਗੇ। ਪੁੱਛਿਆ ਉਹਨਾਂ ਨੂੰ, ਡਾਈਂਗ ਮਾਸਟਰ ਡਿਊਟੀ ਤੇ ਹੈਗੇ ਨੇ?
ਹੂੰ
ਜਦ ਉਹਨਾਂ ਦੇ ਕੰਮ ਹੀ ਨਹੀਂ ਹੈ।
ਆ ਕਰੋ, ਆ ਗੱਲ ਕਰ ਲਓ ਆਪਣੇ। ਕਿਤਨੇ ਬੰਦੇ ਆ ਕਿਤਨੇ ਬੰਦੇ ਆ?
ये ये तो ऊपर रहते हैं, धागा वाले हैं।
नहीं कितने हैं, कितने टोटल यहाँ पर कितने होंगे?
धा,
होंगे पच्चीस तीस?
नहीं,
हाँ
ਪੱਚੀ ਤੀਹ ਇੱਥੇ ਬੰਦੇ ਹੀ ਨਹੀਂ ਕੰਮ ਕਰ ਰਹੇ ਤੇ ਕਿਤੇ ਤੁਸੀਂ
पच्चीस तीस बंदे नहीं, छह सात
कितने?
ਗਿਣਤੀ ਮਾਰ ਲਾਉਂਦੇ ਯਾਰ।
बंदे हमारे धागा प्लांट के हैं, धागा वाले।
हाँ हाँ ਪੰਜ ਛੇ ਸੱਤ ਅੱਠ ਨੌ ਦਸ ਚੌਦਾਂ ਪੰਦਰਾਂ ਤਾਂ ਆਹੀ ਖੜੇ ਹੋ ਤੁਸੀਂ।
उससे डाइंग से बायलर से कोई।